Ludhiana ਦੇ ਦੁਗਰੀ ਵਿਖੇ ਸਤਨਾਮ ਕੇਲੇ ਵੱਲੋਂ shiromani akali dal ਦੇ ਸੂਝਵਾਨ ਐਮਪੀ ਸੀਟ ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਦੇ ਹੱਕ ਦੇ ਵਿੱਚ ਵੱਡੀ ਮੀਟਿੰਗ ਕਰਵਾਈ ਗਈ। ਰਣਜੀਤ ਸਿੰਘ ਢਿੱਲੋਂ ਨੇ ਤਿੱਖੇ ਸ਼ਬਦਾਂ ਦੇ ਵਿੱਚ ਕਾਂਗਰਸ ਪ੍ਰਧਾਨ ਅਤੇ Ludhiana ਤੋਂ ਐਮਪੀ ਸੀਟ ਦੇ ਉਮੀਦਵਾਰ ਉੱਤੇ ਤਿੱਖੇ ਸ਼ਬਦੀ ਵਾਰ ਕੀਤੇ ਨੇ। ਕੀ ਕੁਝ ਕਿਹਾ, ਸੁਣਦੇ ਹਾਂ।
ਸਰ, ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਜੀ, ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਮਿਲ ਰਿਹਾ ਜੀ?
ਮੇਰੇ ਨਾਲੋਂ ਬਿਹਤਰ ਤੁਸੀਂ ਜਾਣਦੇ ਹੋ, ਮੇਰੇ ਨਾਲੋਂ ਬਿਹਤਰ ਇਸ ਗੱਲ ਨੂੰ ਤੁਸੀਂ ਜਾਣਦੇ ਹੋ। ਜਿਹੜਾ ਹੰਗਾਰਾ ਮਿਲ ਰਿਹਾ ਜੀ, ਉਹ ਤੁਹਾਨੂੰ ਸਾਰਾ ਮੇਰੇ ਤੋਂ ਵੱਧ ਪਤਾ। ਕੱਲ ਦੀ ਗੱਲ ਤੁਸੀਂ ਕਰਨੀ ਹੈ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਵੀ ਕੱਲ ਜਿਹੜਾ ਰੋਡ ਸ਼ੋਅ ਸੀ, ਉਹ ਪੰਜਾਬ ਤੇ ਪੂਰੇ ਭਾਰਤ ਵਿੱਚੋਂ ਬੰਦੇ ਆਏ ਹੋਏ ਸੀ ਜੀ। ਉਹ ਸਿਰਫ ਲੋਕਾਂ ਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਉਹਨਾਂ ਨੇ ਕੀਤੀ, ਪਰ ਉਹਨਾਂ ਨੂੰ ਭੁਲੇਖਾ ਕਿ ਹੁਣ ਲੁਧਿਆਣੇ ਵਾਲੇ ਤੁਹਾਡੇ ਬਹਿਕਾਵੇ ਵਿੱਚ ਨਹੀਂ ਆਉਣ ਲੱਗੇ। ਬਹੁਤ ਤਿੰਨ ਵਾਰ ਧੋਖਾ ਪਹਿਲਾਂ ਖਾ ਚੁੱਕੇ ਨੇ, ਬਾਹਰੀ ਉਮੀਦਵਾਰ ਨੂੰ ਤਿੰਨ ਵਾਰ ਜਿਤਾ ਚੁੱਕੇ ਨੇ ਔਰ ਬਾਹਰੀ ਉਮੀਦਵਾਰ ਦਾ ਰਿਜ਼ਲਟ ਜ਼ੀਰੋ ਆ। ਇਸ ਕਰਕੇ ਹੁਣ ਤੀਜੀ ਵਾਰੀ, ਚੌਥੀ ਵਾਰੀ ਧੋਖਾ ਨਹੀਂ ਖਾਣਗੇ ਲੁਧਿਆਣੇ ਵਾਲੇ। ਹੁਣ ਭੁੱਲ ਜਾਓ। ਹੁਣ ਲੁਧਿਆਣੇ ਵਾਲੇ ਲੁਧਿਆਣੇ ਵੀ ਨੂੰ ਚੁਣਨਗੇ ਜਿਹੜਾ ਲੁਧਿਆਣੇ ਦਾ ਰਹਿਣ ਵਾਲਾ, ਲੁਧਿਆਣੇ ਦਾ ਜੰਮਪਲ, ਲੁਧਿਆਣੇ ਬਾਰੇ ਜਾਣਦਾ ਔਰ ਲੁਧਿਆਣੇ ਦੀ ਗਲੀ ਗਲੀ ਬਾਰੇ ਜਾਣਨ ਵਾਲੇ ਵਿਅਕਤੀ ਨੂੰ ਚੁਣਨਗੇ। ਹੁਣ ਇਹ ਗੱਲ ਸਪਸ਼ਟ ਹੋ ਗਈ ਹੈ।
ਸਰਦਾਰ ਰਣਜੀਤ ਸਿੰਘ ਜੀ ਢਿੱਲੋਂ
ਜਿੰਦਾਬਾਦ। ਨੇ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਉਹ ਕੰਮ ਕਰਨਗੇ, ਡਬਲ ਇੰਜਨ ਦੀ ਜਿਹੜੀ ਆ ਇੱਕ ਸਰਕਾਰ ਜਿਹੜੀ ਆ ਲਿਆਣੀ ਚਾਹੀਦੀ। ਉਹ ਕਹਿੰਦੇ ਦੋ ਚਾਰ ਜਿਹੜੇ ਮੈਂਬਰ ਤੁਸੀਂ ਚੁਣੋਗੇ, ਉਹ ਕੀ ਕਰਨਗੇ? ਕਿਵੇਂ ਦੇਖਦੇ?
ਦੇਖੋ, ਇਹ ਗੱਲ ਵੀ ਦੋ ਚਾਰ ਚੁਣੋਗੇ ਕੀ ਕਰਨਗੇ, ਪਹਿਲੀ ਗੱਲ ਤਾਂ ਇੰਜਣ ਹੀ ਨਹੀਂ ਲੱਗਣਾ ਇਸ ਵਾਰ। ਉੱਪਰ ਵਾਲੇ ਇੰਜਣ ਵੀ ਖਤਮ, ਥੱਲੇ ਡੱਬੇ ਡੱਬੇ, ਉੱਪਰ ਕੋਈ ਸਰਕਾਰ ਨਹੀਂ ਬਣ ਰਹੀ। ਗੱਠਜੋੜ ਦੀ ਸਰਕਾਰ ਬਣਨੀ ਆ ਔਰ ਸਾਡੀ ਲੋੜ ਪੈਣੀ ਜਿਹੜੀ ਵੀ ਸਰਕਾਰ ਬਣੂ। ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਹੋਣਗੇ ਨਾ 8-10, ਉਹਨਾਂ ਦੀ ਲੋੜ ਪੈਣੀ ਆ ਤਾਂ ਸਰਕਾਰ ਬਣਨੀ ਹੈ, ਨਹੀਂ ਸਰਕਾਰ ਨਹੀਂ ਬਣ ਸਕਦੀ। ਔਰ ਅਸੀਂ ਸਰਕਾਰ ਬਣਾਉਣ ਤੋਂ ਪਹਿਲਾਂ ਮੁੱਦਿਆਂ ਦੇ ਉੱਤੇ ਗੱਲ ਕਰਕੇ ਫਿਰ ਕਿਸੇ ਨੂੰ ਸਮਰਥਨ ਦੇਵਾਂਗੇ। ਪੰਜਾਬ ਦੇ ਮਸਲੇ ਹੱਲ ਕਰਾ ਕੇ, ਪੰਜਾਬ ਦੀਆਂ ਲੋੜਾਂ ਦੀ ਗੱਲ ਕਰਕੇ ਫਿਰ ਸਮਰਥਨ ਦੇਵਾਂਗੇ। ਉਹ ਬੜੇ ਭੁਲੇਖੇ ਜਾਂ ਵੀ ਡਬਲ ਇੰਜਨ ਤੇ ਸਿੰਗਲ ਇੰਜਨ ਦੀਆਂ ਗੱਲਾਂ ਜਿਹੜੇ ਕਰਦੇ ਨੇ ਨਾ, ਇਸ ਵਾਰ ਇੰਜਨ ਨਹੀਂ ਲੱਗਣਾ। ਸੋ ਦੂਸਰੀ ਰਹੀ ਗੱਲ, ਨੁਮਾਇੰਦਾ ਜਿਹੜਾ ਹੋਵੇ ਨਾ, ਉਹਨੇ ਆਪਣੇ ਗੱਲ ਕਰਨੀ ਹੁੰਦੀ ਹੈ ਮਸਲਿਆਂ ਦੀ, ਆਪਣੇ ਮਸਲੇ ਹੱਲ ਕਰਾਉਣੇ, ਆਵਾਜ਼ ਬੁਲੰਦ ਕਰਨੀ ਹੁੰਦੀ ਹੈ। ਆਵਾਜ਼ ਚੁੱਕ ਕੇ ਉਸ ਤੋਂ ਬਾਅਦ ਉਹਦੀ ਪੈਰਵਾਈ ਕਰਨੀ ਹੁੰਦੀ ਹੈ। ਇਕੱਲਾ ਸਵਾਲ ਨਹੀਂ ਪਾਉਣਾ, ਇਕੱਲਾ ਮਸਲਾ ਉਠਾਉਣਾ ਨਹੀਂ, ਫਿਰ ਉਹਦੀ ਪੈਰਵਾਈ ਕਰਨੀ ਹੁੰਦੀ ਆ ਵੀ ਭਾਈ ਮੈਂ ਆਹ ਗੱਲ ਕਹੀ ਆ, ਸੰਬੰਧਿਤ ਮਹਿਕਮੇ 'ਚ ਜਾ ਜਾ ਕੇ ਫਾਈਲ ਚੱਕ ਕੇ ਫਾਈਲ ਦੀ ਪੈਰਵਾਈ ਕਰਕੇ ਮਸਲੇ ਹੱਲ ਕਰਾਏ ਜਾਂਦੇ। ਮੈਨੂੰ ਪਤਾ, ਮੈਂ ਕਰਾਏ ਹੋਏ ਨੇ।
ਢਿੱਲੋਂ ਸਾਹਿਬ, ਸਮਾਰਟ ਸਿਟੀ ਦਾ ਜ਼ਿਕਰ ਕੀਤਾ, akali dal ਦੇ ਸਮੇਂ ਸਮਾਰਟ ਸਿਟੀ ਪ੍ਰੋਜੈਕਟ ਆਇਆ ਸੀ, ਉਹਨਾਂ ਨੇ ਕਿਹਾ ਕਿ ਅਸੀਂ ਲਿਆਂਦਾ, ਤਾਂ ਉਹ ਵੀ ਕਿਤੇ
ਦੇਖੋ, ਝੂਠ ਬੋਲਣ ਦੇ ਵਿੱਚ ਕੋਈ ਟੈਕਸ ਥੋੜਾ ਲੱਗਦਾ? ਲੱਗਦਾ ਕੋਈ ਟੈਕਸ? ਉਹ ਝੂਠ ਬੋਲ ਕੇ ਆਹ ਸਰਕਾਰ ਬਣਾ ਲਏ, ਝੂਠ ਬੋਲ ਕੇ ਪਹਿਲਾਂ ਸਹੁੰ ਖਾ ਲਈਆਂ ਝੂਠੀਆਂ, ਤੇ ਇਸੇ ਤਰ੍ਹਾਂ ਬਿੱਟੂ ਜੀ ਝੂਠ ਦੇ ਵਿੱਚ ਬੋਲੀ ਜਾਣ। ਸਾਰੀ ਦੁਨੀਆ ਜਾਣਦੀ ਆ ਵੀ ਐਲੀਵੇਟਡ ਰੋਡ ਦਾ ਨੀਂਹ ਪੱਥਰ ਸਰਦਾਰ sukhbir singh badal ਜੀ ਨੇ ਗਡਕਰੀ ਸਾਹਿਬ ਤੋਂ ਰਖਾਇਆ ਸੀ 16 ਦੇ ਵਿੱਚ। ਸਾਰੀ ਦੁਨੀਆ ਜਾਣਦੀ, ਤੁਸੀਂ ਵੀ ਜਾਣਦੇ ਹੋ।
ਤੇ ਉਹ ਪੁਲ ਦੇ ਉੱਤੇ ਚੜ੍ਹ ਕੇ ਰੋਜ਼ ਲਾਈਵ ਹੋ ਜਾਂਦਾ ਸੀ ਵੀ ਆਹ ਬਣ ਰਿਹਾ ਜੀ, ਆਹ ਦੇਖੋ ਜੀ। ਸੋ ਇਸ ਕਰਕੇ ਮੈਂ ਇਹ ਕਹਿਣਾ ਵੀ ਲੁਧਿਆਣੇ ਦਾ 10 ਸਾਲ ਮੈਂਬਰ ਪਾਰਲੀਮੈਂਟ ਰਿਹਾ, ਲੁਧਿਆਣੇ 'ਚ ਨਿਸ਼ਾਨੀ ਤਾਂ ਦੱਸੇ ਆਪਦੀ, ਉਹਨੇ ਕੀ ਕੀਤਾ। ਕਿਤੇ ਉਹਦਾ ਪੱਥਰ ਲੱਗਿਆ ਹੋਇਆ ਤਾਂ ਲੱਭ ਕੇ ਦਿਖਾ ਦਿਓ। ਕਿਸੇ ਧਰਮਸ਼ਾਲਾ ਨੂੰ, ਕਿਸੇ ਸਕੂਲ ਨੂੰ, ਕਿਸੇ ਹੋਰ ਥਾਂ ਦੇ ਉੱਤੇ ਜਿਹੜੇ ਦਿੱਤੇ ਹੋਏ ਫੰਡ ਦਾ ਦਿਖਾ ਦਿਓ। ਲੁਧਿਆਣੇ ਦੇ ਵਿੱਚ ਇੱਕ ਵੀ ਕੰਮ ਨਹੀਂ ਕੀਤਾ, ਲੁਧਿਆਣੇ ਦੇ ਇੱਕ ਵੀ ਦੁੱਖ ਸੁੱਖ 'ਚ ਭਾਈਵਾਲੀ ਨਹੀਂ ਬਣੀ, ਲੁਧਿਆਣੇ ਦੇ ਇੱਕ ਵੀ ਖੁਸ਼ੀ ਗਮੀ ਦੇ ਸਮਾਗਮ ਵਿੱਚ ਨਹੀਂ ਆਇਆ, ਲੁਧਿਆਣੇ ਦੇ ਲੋਕਾਂ ਦੀ ਸਾਰ ਨਹੀਂ ਲਈ। ਉਹਨਾਂ ਨੂੰ ਬੇਵਕੂਫ ਸਮਝਦਾ ਰਿਹਾ ਵੀ ਇਹ ਤਾਂ ਬੇਵਕੂਫ ਨੇ, ਮੈਨੂੰ ਵੋਟ ਪਾ ਦਿੰਦੇ ਆ, ਮੈਂ ਇਹਨਾਂ ਤੋਂ ਕੀ ਲੈਣਾ।
ਸਰ, ਜਿਹੜੇ ਪਿਛਲੀ ਵਾਰੀ ਤੁਹਾਡੇ ਹਲਕਾ ਪੂਰਬੀ ਦੇ ਪ੍ਰੋਜੈਕਟ ਇਹਨਾਂ ਨੇ ਰੋਕਤੇ ਸੀ 2022 ਦੇ ਵਿੱਚ ਆ ਕੇ, 17 ਦੇ ਵਿੱਚ ਆ ਕੇ ਇਹਨਾਂ ਨੇ, ਉਹਨੂੰ ਕਿਸ ਤਰ੍ਹਾਂ ਨਾਲ ਉਹ ਪ੍ਰੋਜੈਕਟ ਦੁਬਾਰਾ ਨਵੇਂ ਸਿਰੇ ਤੋਂ ਸ਼ੁਰੂ ਕਰਵਾਓਗੇ?
ਦੇਖੋ, ਸਾਡੇ ਲਈ ਇਹਨੇ ਮੁਸੀਬਤਾਂ ਖੜ੍ਹੀਆਂ ਕੀਤੀਆਂ ਨੇ, ਪੂਰਬੀ ਲਈ ਮੁਸੀਬਤ ਖੜ੍ਹੀ ਕੀਤੀ ਆ। ਨੁਮਾਇੰਦੇ ਮਸਲੇ ਹੱਲ ਕਰਨ ਵਾਸਤੇ ਹੁੰਦੇ ਆ, ਮੁਸੀਬਤਾਂ ਖੜ੍ਹੀਆਂ ਕਰਨ ਵਾਸਤੇ ਨਹੀਂ ਹੁੰਦੇ। ਇਹਨਾਂ ਨੇ ਮੁਸੀਬਤ ਸਾਡੇ ਲਈ ਦਿੱਤੀ। ਜਿਹੜਾ ਰੋਡ ਬਣਿਆ ਨਾ ਪਾਣੀਪਤ ਤੋਂ ਲੈ ਕੇ Tarn Taran ਤੱਕ, ਸੌਰੀ, ਜਲੰਧਰ ਤੱਕ, ਉਹਦੇ ਜਿਹੜੇ ਸਿੰਗਲ ਸਪੈਨ ਪੁਲ ਬਣਾਤੇ। ਅੱਜ ludhiana ਦੋ ਹਿੱਸਿਆਂ 'ਚ ਵੰਡਤਾ ਇਹਨਾਂ ਨੇ। ਹੁਣ ਜੇ ਪਰਲੇ ਬੰਨੇ ਸ਼ਹਿਰ ਆਉਣਾ ਹੋਵੇ, ਇੱਕ ਬਹੁਤ ਵੱਡਾ, ਬਹੁਤ ਵੱਡਾ ਟਾਸਕ। ਇੱਧਰ ਆਉਣ ਵਾਸਤੇ ਜਾਮ ਨੂੰ ਫੇਸ ਕਰਨਾ ਪੈਂਦਾ, ਵਾਪਸ ਜਾਣ ਵਾਸਤੇ ਜਾਮ ਨੂੰ ਫੇਸ ਕਰਨਾ ਪੈਂਦਾ। ਇੰਨੀ ਮੁਸ਼ਕਲ ਹੋ ਗਈ। ਪਰਲੇ ਬੰਨੇ ਵੱਡੀ ਇੰਡਸਟਰੀ ਆ ਹੌਜਰੀ ਦੀ ਤੇ ਹੋਰ, ਉਹਨਾਂ ਨੂੰ ਆਉਣਾ ਜਾਣਾ ਹੀ ਔਖਾ, ਰਾਅ ਮਟੀਰੀਅਲ ਜਾਣਾ, ਬਣਿਆ ਹੋਇਆ ਪ੍ਰੋਡਕਟ ਜਾਣਾ, ਬੜੀ ਮੁਸ਼ਕਲ 'ਚ ਉਹ ਲੋਕ ਰਹਿ ਰਹੇ ਨੇ। ਔਰ ਮੈਂ ਤੁਹਾਡੇ ਰਾਹੀਂ ਇਹ ਗੱਲ ਦੱਸਣੀ ਚਾਹੁੰਦਾ, ludhiana ਨਿਵਾਸੀਆਂ ਨੂੰ ਕਹਿਣੀ ਚਾਹੁੰਦਾ, ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਮੈਨੂੰ ਸੇਵਾ ਦਾ ਜੇ ਮੌਕਾ ਦਿਓਗੇ, ਉਹ ਐਲੀਵੇਟਡ ਰੋਡ ਕਰਾਂਗੇ, ਐਲੀਵੇਟਡ।
ਠੀਕ ਹੈ।
ਸ਼ੇਰਪੁਰ ਚੌਂਕ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਪਿੱਲਰਾਂ ਦੇ ਉੱਤੇ ਪੁਲ ਬਣਾਵਾਂਗੇ ਦੁਬਾਰਾ ਤੋਂ, ਤਾਂ ਜੋ ਜਿਹੜਾ ਸਾਡਾ ਪਰਲਾ ਸ਼ਹਿਰ ਆ, ਜਿਹੜਾ ਸ਼ਹਿਰ ਤੋਂ ਕੱਟਿਆ ਗਿਆ, ਉਹਨੂੰ ਸ਼ਹਿਰ ਦਾ ਹਿੱਸਾ ਬਣਾਇਆ ਜਾਊਗਾ।
Ludhiana ਕਾਰ ਬਾਜ਼ਾਰ ਐਸੋਸੀਏਸ਼ਨ ਦੇ ਮੈਂਬਰ ਨੇ ਸਾਰਿਆਂ ਨੇ ਸਮਰਥਨ ਦਿੱਤਾ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਨੂੰ, ਜੋ ਕਿ shiromani akali dal ਦੇ ਉਮੀਦਵਾਰ ਨੇ। ਅਸੀਂ ਇਹਨਾਂ ਨੂੰ ਇਹ ਆਸ਼ਵਾਸਨ ਦਵਾਇਆ ਕਿ ਇਹਨਾਂ ਨੂੰ ਅਸੀਂ ਵੱਧ ਤੋਂ ਵੱਧ ਬਹੁਮਤ ਨਾਲ ludhiana ਜ਼ਿਲ੍ਹੇ ਤੋਂ ਜਿਤਾਵਾਂਗੇ।
ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ, ਕੀ ਅਪੀਲ ਹੋਊਗੀ?
ਮੈਂ ਤਾਂ ਪਬਲਿਕ ਨੂੰ ਇਹੀ ਅਪੀਲ ਦਊਂਗਾ ਕਿ shiromani akali dal ਨੂੰ ਜਿਤਾਓ ਜੇ ਲੁਧਿਆਣਾ ਜ਼ਿਲ੍ਹੇ ਦਾ ਵਿਕਾਸ ਕਰਾਉਣਾ। ਲੁਧਿਆਣਾ ਦੇ ਕੈਂਡੀਡੇਟ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਨੇ, ਇਮਾਨਦਾਰ ਬੇਦਾਗ ਬੰਦੇ ਨੇ। ਜੇ ਇਹਨਾਂ ਨੂੰ ਤੁਸੀਂ ਜਿਤਾਓਗੇ, ਲੋਕ ਸਭਾ 'ਚ ਜਾ ਕੇ ludhiana ਜ਼ਿਲ੍ਹੇ ਦੀ ਆਵਾਜ਼ ਉਠਾਉਣਗੇ, ਜਿਸ 'ਚ ludhiana ਜ਼ਿਲ੍ਹੇ ਦਾ ਵਿਕਾਸ ਹੋਊਗਾ।
ਸਰ, ਵੱਡੀ ਗਿਣਤੀ ਨੌਜਵਾਨ ਵੀ ਪਹੁੰਚੇ ਸੀਗੇ ਰੈਲੀ।
ਜਿੰਨੇ ਵੀ ਸੀ ਤੁਸੀਂ ਦੇਖ ਹੀ ਲਿਆ ਅੱਜ ਕਿੰਨੇ ਨੌਜਵਾਨ ਆਏ ਨੇ, ਕਿੰਨਾ ਇਕੱਠ ਸੀਗਾ। ਇਹੀ ਆਪ ਜਿੱਤ ਯਕੀਨੀ ਦਵਾ ਰਹੇ ਆ ਕਿ 1 ਤਰੀਕ ਨੂੰ shiromani akali dal ਨੂੰ ਵੋਟਾਂ ਪੈਣਗੀਆਂ ਤੇ ਜਿਹੜਾ ਰਿਜ਼ਲਟ ਆਊਗਾ shiromani akali dal ਦੇ ਹੱਕ 'ਚ ਆਊਗਾ ਜੀ।
ਠੀਕ ਹੈ, ਧੰਨਵਾਦ।